Punjab ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ 15 ਰੁਪਏ ਦਾ ਕੀਤਾ ਇਜ਼ਾਫਾ, 401 ਰੁਪਏ ਤੋਂ ਵਧਾ ਕੇ 416 ਰੁਪਏ ਪ੍ਰਤੀ ਕੁਇੰਟਲ ਹੋਇਆ ਨਵਾਂ ਰੇਟ। ਪਨਿਆੜ ਮਿਲ ਪ੍ਰੋਜੈਕਟ ਦੇ ਉਦਘਾਟਨ ਦੌਰਾਨ cm mann ਨੇ ਕੀਤਾ ਐਲਾਨ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਆਮ ਆਦਮੀ ਪਾਰਟੀ ਤੇ ਪਲਟਵਾਰ, ਕਿਹਾ ਆਮ ਆਦਮੀ ਪਾਰਟੀ ਨੇ PM ਬਾਰੇ ਕੀਤੀਆਂ ਗਲਤ ਟਿੱਪਣੀਆਂ। ਪੰਜਾਬ ਸਰਕਾਰ ਦੇ ਵੱਲੋਂ ਕਰਵਾਏ ਸ਼ਹੀਦੀ ਸਮਾਗਮਾਂ ਦੇ ਵਿੱਚ PM ਦੀ ਗੈਰ ਹਾਜ਼ਰੀ ਤੇ ਆਮ ਆਦਮੀ ਪਾਰਟੀ ਨੇ ਚੁੱਕੇ ਸਨ ਸਵਾਲ। ਕੈਨੇਡਾ 'ਚ ਕੈਫੇ ਤੇ ਹੋਈ ਫਾਇਰਿੰਗ ਤੇ ਕਪਿਲ ਸ਼ਰਮਾ ਦਾ ਵੱਡਾ ਬਿਆਨ, ਕਿਹਾ ਕੈਨੇਡਾ ਪੁਲਿਸ ਦੇ ਕੋਲ ਇੰਨੀ ਪਾਵਰ ਨਹੀਂ ਕਿ ਉਹ ਕਿਸੇ ਚੀਜ਼ ਨੂੰ ਕਰ ਸਕਣ ਕੰਟਰੋਲ। ਬੋਲੇ ਮੈਂ ਕਦੇ ਆਪਣੇ ਦੇਸ਼ ਦੇ ਵਿੱਚ ਅਨਸੇਫ ਮਹਿਸੂਸ ਨਹੀਂ ਕਰਦਾ। ਦਿੱਲੀ ਅੰਦੋਲਨ ਦੇ 5 ਸਾਲ ਪੂਰੇ ਹੋਣ ਤੇ ਐਸਕੇਐਮ ਨੇ ਚੰਡੀਗੜ੍ਹ ਦੇ ਵਿੱਚ ਕੀਤਾ ਸ਼ਕਤੀ ਪ੍ਰਦਰਸ਼ਨ। ਐਸਡੀਐਮ ਚੰਡੀਗੜ੍ਹ ਤੇ ਪੰਜਾਬ ਸਰਕਾਰ ਦੇ ਜੁਆਇੰਟ ਸਕੱਤਰ ਨੂੰ ਸੌਂਪਿਆ ਮੰਗ ਪੱਤਰ, ਕਿਹਾ ਕੇਂਦਰ ਮੰਨੀਆਂ ਹੋਈਆਂ ਮੰਗਾਂ ਨੂੰ ਕਰੇ ਲਾਗੂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਸੰਘਰਸ਼ ਤਿੱਖਾ ਕਰਨ ਦਾ ਐਲਾਨ। 3 ਦਸੰਬਰ ਨੂੰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ BJP ਦਫ਼ਤਰਾਂ ਦਾ ਕੀਤਾ ਜਾਵੇਗਾ ਘਿਰਾਓ। ਸੈਨੇਟ ਚੋਣਾਂ ਕਰਵਾਉਣ ਦੀ ਮੰਗ ਕਰ ਰਹੇ ਨੇ ਪ੍ਰਦਰਸ਼ਨਕਾਰੀ ਵਿਦਿਆਰਥੀ। ਮੋਰਿੰਡਾ ਦੇ ਵਿੱਚ ਚਰਨਜੀਤ ਚੰਨੀ ਦੇ ਘਰ ਇਕੱਠੇ ਹੋਏ ਕਾਂਗਰਸੀ ਲੀਡਰ। ਪਾਠ ਦੇ ਮੌਕੇ ਪਹੁੰਚੇ ਵੜਿੰਗ, ਰੰਧਾਵਾ, ਬਾਜਵਾ ਸਣੇ ਤਮਾਮ ਕਾਂਗਰਸ ਦੇ ਲੀਡਰ। ਚੰਨੀ ਬੋਲੇ ਪੂਰੀ ਤਰ੍ਹਾਂ ਇਕਜੁੱਟ ਹੈ ਕਾਂਗਰਸ। Anandpur sahib ਦੇ ਵਿੱਚ ਲੱਗੀ ਵਿਦਿਆਰਥੀਆਂ ਦੀ ਵਿਧਾਨ ਸਭਾ, ਬੱਚਿਆਂ ਨੇ ਚਲਾਈ ਸਦਨ ਦੀ ਕਾਰਵਾਈ। ਮੌਕ ਸੈਸ਼ਨ ਦੇ ਵਿੱਚ ਨਿੱਕੇ ਲੀਡਰਾਂ ਦੇ ਵਿਚਾਲੇ ਦੇਖਣ ਨੂੰ ਮਿਲੀ ਤਿੱਖੀ ਨੋਕ-ਝੋਕ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਇਹਨਾਂ 6 ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਮੈਂ ਜ਼ਿਕਰ ਜਿਹੜੇ ਸ਼ਤਾਬਦੀ ਸਮਾਗਮ ਹੋਏ ਨੇ ਉਹਨਾਂ ਦਾ ਵੀ ਕਰਾਂਗਾ ਔਰ ਇਸ ਦੇ ਨਾਲ ਨਾਲ ਜੋ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨਾਂ ਦਾ ਦਿਨ ਰਿਹਾ, ਬੁੱਧਵਾਰ ਦਾ ਦਿਨ, ਜ਼ਿਕਰ ਉਸ ਦਾ ਵੀ ਅਸੀਂ ਕਰਾਂਗੇ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਹੋਵੇਗੀ ਪ੍ਰਧਾਨ ਮੰਤਰੀ anandpur sahib ਨਹੀਂ ਪਹੁੰਚੇ, ਆਮ ਆਦਮੀ ਪਾਰਟੀ ਨੇ ਸਿਆਸਤ ਕਰਨ ਦੇ ਇਲਜ਼ਾਮ ਲਗਾਏ। ਆਮ ਆਦਮੀ ਪਾਰਟੀ ਦੇ ਵਾਰ ਦੇ ਉੱਤੇ ਪਲਟਵਾਰ BJP ਦੇ ਵੱਲੋਂ ਹੁਣ ਕੀਤਾ ਜਾ ਰਿਹਾ ਹੈ। ਇਸ ਵੱਡੀ ਖਬਰ ਦੇ ਨਾਲ, ਪਹਿਲੀ ਵੱਡੀ ਖਬਰ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਆਮ ਆਦਮੀ ਪਾਰਟੀ ਤੇ ਪਲਟਵਾਰ ਕੀਤਾ ਹੈ ਤੇ ਜਾਖੜ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਖਿਲਾਫ ਕੀਤੀਆਂ ਟਿੱਪਣੀਆਂ ਦੇ ਉੱਤੇ ਆਮ ਆਦਮੀ ਪਾਰਟੀ ਮਾਫੀ ਮੰਗੇ। ਜਨਤਕ ਤੌਰ ਦੇ ਉੱਤੇ ਮਾਫੀ ਮੰਗਣ ਆਮ ਆਦਮੀ ਪਾਰਟੀ ਦੇ ਆਗੂ ਸੁਨੀਲ ਜਾਖੜ ਪੰਜਾਬ BJP ਦੇ ਪ੍ਰਧਾਨ ਇਹ ਮੰਗ ਕਰ ਰਹੇ ਨੇ।
ਪ੍ਰਧਾਨ ਮੰਤਰੀ ਦੇ ਖਿਲਾਫ ਬਿਨਾਂ ਤੱਥਾਂ ਤੋਂ ਦਿੱਤੇ ਗਏ ਨੇ ਬਿਆਨ। ਦੇਸ਼ ਤੇ ਵਿਦੇਸ਼ਾਂ ਤੱਕ ਵੀ ਭਾਰਤ ਸਰਕਾਰ ਦੇ ਵੱਲੋਂ ਸਮਾਗਮ ਕਰਵਾਏ ਗਏ। aman arora ਦੇ ਵੱਲੋਂ ਪ੍ਰਧਾਨ ਮੰਤਰੀ ਦੇ ਸ਼ਾਮਿਲ ਨਾ ਹੋਣ ਦੇ ਉੱਤੇ, anandpur sahib ਜਾਂ BJP ਦੇ ਹੋਰ ਆਗੂਆਂ ਦੇ ਵੱਲੋਂ ਸ਼ਾਮਿਲ ਨਾ ਹੋਣ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਤਿੱਖਾ ਨਿਸ਼ਾਨਾ ਸਾਧਿਆ ਗਿਆ ਸੀ, ਤਾਂ ਇਹ ਮੁੱਦਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ 23 ਤਰੀਕ, 24 ਤਰੀਕ, 25 ਤਰੀਕ ਇਹ 3 ਦਿਨ ਸਮਾਗਮ ਕਰਵਾਏ ਗਏ anandpur sahib ਦੀ ਧਰਤੀ ਦੇ ਉੱਤੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਾਰੇ ਪ੍ਰੋਗਰਾਮ ਸਨ। ਪਰ ਇਹਨਾਂ ਸਮਾਗਮਾਂ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਨੇ ਜਾਂ ਹੋਰ ਕੇਂਦਰ ਦੇ ਮੰਤਰੀ ਨੇ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਨੂੰ ਸੱਦਾ ਭੇਜਿਆ ਗਿਆ ਸੀ, ਤੁਸੀਂ ਇਹਨਾਂ ਪ੍ਰੋਗਰਾਮਸ ਦੇ ਵਿੱਚ ਸ਼ਿਰਕਤ ਕਰੋ। ਪ੍ਰਧਾਨ ਮੰਤਰੀ ਇੱਕ ਦਿਨ ਪਹਿਲਾਂ ਯਾਨੀ ਕਿ ਕੱਲ ਪਹੁੰਚੇ ਕੁਰੂਕਸ਼ੇਤਰ ਦੇ ਵਿੱਚ। ਉੱਥੇ ਉਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ ਵਿੱਚ, ਉਹਨਾਂ ਨੂੰ ਸਮਰਪਿਤ ਸਮਾਗਮ ਦੇ ਵਿੱਚ ਸ਼ਾਮਲ ਹੋਏ, ਪਰ ਪ੍ਰਧਾਨ ਮੰਤਰੀ anandpur sahib ਨਹੀਂ ਪਹੁੰਚੇ ਸਨ, ਜਿਸ ਨੂੰ ਲੈ ਕੇ ਕੱਲ ਕੁਰੂਕਸ਼ੇਤਰ ਸੀ ਤਾਂ ਅੱਜ ਆਮ ਆਦਮੀ ਪਾਰਟੀ ਨੇ ਮੋਰਚਾ ਖੋਲ ਦਿੱਤਾ। ਮੁੱਖ ਮੰਤਰੀ ਤੋਂ ਲੈ ਕੇ ਔਰ ਦੂਜੇ ਪਾਸੇ aman arora ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕੇਂਦਰ ਦੀ ਸਰਕਾਰ ਦੇ ਉੱਤੇ, BJP ਦੇ ਉੱਤੇ ਨਿਸ਼ਾਨੇ ਸਾਧੇ ਗਏ। ਇੱਥੋਂ ਤੱਕ ਕਿਹਾ ਗਿਆ ਕਿ ਨਫ਼ਰਤ ਜਿਹੜਾ BJP ਨੂੰ ਪੰਜਾਬ ਦੇ ਨਾਲ ਹੈਗੀ ਹੈ, ਇਸ ਦੇ ਨਾਲ ਉਹ ਬਿਆਨ ਹੋ ਗਿਆ। ਖੈਰ, ਰਮਨੀਤ ਬਿੱਟੂ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ, ਪਰ ਇਸ ਵਿਚਾਲੇ ਪੰਜਾਬ BJP ਦੇ ਪ੍ਰਧਾਨ ਨੇ sunil jakhar ਤੇ ਉਹਨਾਂ ਦੇ ਵੱਲੋਂ ਤਲਖ ਟਿੱਪਣੀ ਦੇ ਜ਼ਰੀਏ ਕਿਹਾ ਗਿਆ ਹੈ ਕਿ ਸਿੱਧੇ ਤੌਰ ਦੇ ਉੱਤੇ ਮੁਆਫੀ ਮੰਗੇ ਆਮ ਆਦਮੀ ਪਾਰਟੀ, ਜੋ ਟਿੱਪਣੀਆਂ ਕੀਤੀਆਂ ਗਈਆਂ ਨੇ ਜਨਤਕ ਤੌਰ ਤੇ। ਬਲੀਵਾਲ ਸਾਹਿਬ ਸਾਡੇ ਨਾਲ ਜੁੜ ਰਹੇ ਨੇ, ਪ੍ਰਿਤਪਾਲ ਸਿੰਘ ਬਲੀਵਾਲ ਜੀ BJP ਨੂੰ ਰਿਪਰੈਜ਼ੈਂਟ ਕਰਦੇ ਨੇ। ਬਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਮੁਆਫੀ ਮੰਗਣ ਵਾਲੀ ਗੱਲ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਤੁਸੀਂ ਪਹੁੰਚੇ ਨਹੀਂ, ਇੰਨਾ ਵੱਡਾ ਸਮਾਗਮ ਰੱਖੇ ਗਏ ਸੀ, ਤਾਂ ਤੁਸੀਂ ਉਲਟਾ ਉਹਨਾਂ ਨੂੰ ਘੇਰ ਰਹੇ ਹੋ।
ਦੇਖੋ, ਗੱਲ ਇਹ ਹੈ ਜੀ ਕਿ ਗੌਰਵ ਜੀ, ਜਾਖੜ ਸਾਹਿਬ ਨੇ ਇਹ ਸਟੇਟਮੈਂਟ ਇਸ ਕਰਕੇ ਦਿੱਤੀ ਆ ਕਿ ਅੱਜ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਹੁਤ ਬੜੀ ਸ਼ਹਾਦਤ ਹੈ ਜੀ। ਉਹ ਕਿਸੇ ਵਿਅਕਤੀ ਵਿਸ਼ੇਸ਼ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਹਿੰਦ ਦੀ ਚਾਦਰ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ। ਪਰ ਜਿਹੜਾ aman arora ਤੇ ਆਪਣੇ ਆਪ ਭਗਵੰਤ ਮਾਨ ਹੋਣਾ ਨੇ ਕਹੀ ਹੈ ਨਾ ਗੱਲ, ਉਹ ਮੇਰੇ ਹਿਸਾਬ ਨਾਲ ਬੜੀ ਛੋਟੀ ਸੋਚ ਦਾ ਉਹ ਆ ਪ੍ਰਤੀਕ। ਲਾਲ ਕਿਲੇ ਤੇ ਦੋ ਸਮਾਗਮ ਹੁੰਦੇ ਆ ਜੀ, ਇੱਕ ਦੇਸ਼ ਦੇ ਆਜ਼ਾਦੀ ਦਾ ਤੇ ਦੂਸਰਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ।
ਜੀ
ਰਾਸ਼ਟਰੀ ਪੱਧਰ ਸਮਾਗਮ ਹੋਇਆ ਜਿਸ 'ਚ ਦੇਸ਼ ਦੀ ਰਾਸ਼ਟਰਪਤੀ ਸ਼ਾਮਲ ਹੋਏ, ਦੇਸ਼ ਦੇ ਗ੍ਰਹਿ ਮੰਤਰੀ ਸ਼ਾਮਲ ਹੋਏ, ਪੂਰੇ ਦਿੱਲੀ ਦੇ ਕੈਬਨਿਟ ਮਿਨਿਸਟਰ, ਦੂਜੇ ਮਿਨਿਸਟਰ ਸਾਰੇ ਉਸ ਸਮਾਗਮਾਂ 'ਚ ਸ਼ਾਮਲ ਹੋਏ।
ਹੂੰ ਹੂੰ
ਪ੍ਰਧਾਨ ਮੰਤਰੀ ਖੁਦ ਕੱਲ ਕੁਰੂਕਸ਼ੇਤਰ ਦੀ ਧਰਤੀ ਦੇ ਉੱਪਰ ਸਮਾਗਮ 'ਚ ਸ਼ਾਮਲ ਹੋਵੇ।
ਹੂੰ
ਹਿੰਦ ਦੀ ਚਾਦਰ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ, ਪੰਜਾਬ ਦੀ ਚਾਦਰ ਤਾਂ ਨਹੀਂ ਸੀਗੇ।
ਨਹੀਂ, ਪਰ ਦੇਖੋ ਕੋਈ ਤਾਂ ਲੀਡਰ ਪਹੁੰਚਦਾ, ਕਹਿੰਦੇ ਕੋਈ ਵੀ ਲੀਡਰ ਨਹੀਂ ਪਹੁੰਚਿਆ BJP ਦਾ, ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀ, ਤੁਹਾਡੇ ਪ੍ਰਧਾਨ ਸਾਹਿਬ ਨੂੰ ਸੱਦਾ, ਜਿਨ੍ਹਾਂ ਨੇ ਹੁਣ ਸਟੇਟਮੈਂਟ ਜਾਰੀ ਕੀਤੀ ਹੈ। aman arora ਕਹਿੰਦੇ ਮੈਂ ਫੋਨ ਤੇ ਕਿਹਾ, ਮੈਂ ਪਰਸਨਲ ਤੌਰ ਦੇ ਉੱਤੇ ਵੀ ਇਨਵੀਟੇਸ਼ਨ ਦਿੱਤਾ ਤਾਂ ਵੀ ਨਹੀਂ ਪਹੁੰਚੇ।
ਬੇਨਤੀ ਇਹ ਆ ਕਿ ਹਰੇਕ ਨੇ ਆਪਦੀ ਜਗ੍ਹਾ ਗੁਰੂ ਘਰ ਜਾ ਕੇ ਨਤਮਸਤਕ ਹੋਏ ਆ। ਈਵਨ ਮੈਂ ਵੀ ਗਿਆ, ਮੈਂ 2 ਜਗ੍ਹਾ ਜਾ ਕੇ ਆਇਆ, 3 ਜਗ੍ਹਾ ਜਾ ਕੇ ਆਇਆ। ਗੁਰੂ ਸਾਹਿਬ ਦੀ ਅਕੀਦਾ ਅਸੀਂ ਕਿਤੇ ਵੀ ਭੇਟ ਕਰ ਸਕਦੇ ਹਾਂ ਜੀ। ਹੁਣ ਗੱਲ ਇਹ ਆ ਗੌਰਵ ਜੀ, ਦੋ ਚੀਜ਼ਾਂ ਨੇ ਇਸ ਦੇ ਵਿੱਚ, ਇੱਕ ਆ ਸਿੱਕਾ ਜਾਰੀ ਹੋਇਆ, ਇੱਕ ਡਾਕ ਟਿਕਟ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਜਾਰੀ ਹੋਈ।
ਠੀਕ ਹੈ।
ਹੁਣ ਆਪਾਂ ਪੰਜਾਬ ਦੇ ਵਿੱਚ ਵਸਦੇ ਹਾਂ, ਪੰਜਾਬ ਦੇ ਵਿੱਚ ਐਕਚੁਅਲ ਸਮਾਗਮ ਕੱਲ੍ਹ ਤੋਂ ਸ਼ੁਰੂ ਹੋਣੇ ਚਾਹੀਦੇ ਆ ਸ਼ਹੀਦੀ ਦੇ, ਕਿਉਂਕਿ ਗੁਰੂ ਸਾਹਿਬ ਦੀ ਸ਼ਹਾਦਤ ਕਿੱਥੋਂ ਸ਼ੁਰੂ ਹੁੰਦੀ ਹੈ ਜੀ?
ਠੀਕ ਹੈ।
ਕੱਲ੍ਹ ਗੁਰੂ ਸਾਹਿਬ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ, ਮਾਨਵਤਾ ਲਈ ਆਪਦੀ ਉਹ ਦਿੱਤੀ, ਉਹ ਚਾਂਦਨੀ ਚੌਂਕ ਪ੍ਰਤੀਕ ਹੈ ਉਸ ਜਗ੍ਹਾ ਦਾ। ਉੱਥੋਂ ਭਾਈ ਜੈਤਾ ਜੀ ਨੇ ਸੀਸ ਚੱਕਿਆ, ਸੀਸ ਲੈ ਕੇ ਉਹ ਕਰਨਾਲ ਰੁਕੇ, ਕੁਰੂਕਸ਼ੇਤਰ ਹੁੰਦੇ ਹੋਏ, ਅੰਬਾਲੇ ਹੁੰਦੇ ਹੋਏ ਪੰਜਾਬ ਦੀ ਧਰਤੀ ਤੇ ਬਨੂੜ ਆ, ਤੁਸੀਂ ਤੁਹਾਡੇ ਨੇੜੇ ਆ ਘਰ ਤੇ ਉਹ ਬਨੂੜ ਨਾਭਾ ਸਾਹਿਬ।
ਨਹੀਂ ਠੀਕ ਹੈ ਬੱਲੀਵਾਲ ਸਾਹਿਬ, ਤੁਹਾਡਾ ਉਹ ਤਰਕ ਹੋ ਸਕਦਾ ਏ, ਪਰ ਗੱਲ ਇਹ ਹੈ ਦੁਨੀਆ ਭਰ ਦੇ ਵਿੱਚ ਕਦੋਂ ਯਾਦ ਕਰ ਰਹੇ ਹਾਂ ਆਪਾਂ ਗੁਰੂ ਜੀ ਦੀ ਸ਼ਹਾਦਤ ਨੂੰ? 25 ਨਵੰਬਰ ਨੂੰ ਨਾ। ਠੀਕ ਹੈ, ਤੁਸੀਂ 28 29 ਤਰੀਕ ਦਾ ਜ਼ਿਕਰ ਕਰ ਰਹੇ ਹੋ ਕਿ ਜਦੋਂ ਸੀਸ ਦਾ ਸੰਸਕਾਰ ਕੀਤਾ ਗਿਆ anandpur sahib ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਉਦੋਂ ਸਮਾਗਮ ਹੋਣੇ ਚਾਹੀਦੇ ਸੀ। ਮੈਂ ਉਸ ਗੱਲ ਦੇ ਉੱਤੇ ਨਹੀਂ ਜਾ ਰਿਹਾ। ਤੁਹਾਨੂੰ ਲੱਗਦਾ ਹੈ ਕਿ ਜੇਕਰ ਕੋਈ ਸ਼ਖਸ ਕਿਸੇ ਵੀ ਥਾਂ ਦੇ ਉੱਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਿਹਾ ਹੈ ਤਾਂ ਇੱਕੋ ਗੱਲ ਹੈ, ਚਾਹੇ ਕੁਰੂਕਸ਼ੇਤਰ ਹੈ ਚਾਹੇ anandpur sahib.
ਇਹ ਗੱਲ ਛੋਟੀ ਨਹੀਂ ਹੈਗੀ, ਇਹ 29 ਤਰੀਕ ਦੇ ਸਮਾਗਮ ਦੀ ਮਹੱਤਤਾ ਪੰਜਾਬ 'ਚ ਇਸ ਕਰਕੇ 350 ਸਾਲ ਹੈ ਜੀ।
ਠੀਕ ਹੈ ਬੱਲੀਵਾਲ ਸਾਹਿਬ, ਮੈਂ ਵਿਚਾਲੇ ਤੁਹਾਨੂੰ ਰੋਕ ਰਿਹਾ, ਮਾਫੀ ਚਾਹੂੰਗਾ। ਜੀ ਜੀ, ਸਾਡੇ ਨਾਲ ਇਸ ਸਮੇਂ sunil jakhar ਜੀ ਜੁੜ ਰਹੇ ਨੇ, ਪੰਜਾਬ BJP ਦੇ ਪ੍ਰਧਾਨ ਨੇ। ਜਾਖੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਹਾਨੂੰ ਕਿਉਂ ਲੱਗ ਰਿਹਾ ਕਿ ਜਨਤਕ ਤੌਰ ਤੇ ਆਮ ਆਦਮੀ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ? ਜਾਖੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੇਰਾ ਸਵਾਲ ਤੁਸੀਂ ਜਿਹੜਾ ਬਿਆਨ ਜਾਰੀ ਕੀਤਾ ਹੈ, ਲੋਕ ਜਾਣਨਾ ਚਾਹੁੰਦੇ ਹੋਣਗੇ ਕਿ ਤੁਹਾਨੂੰ ਕਿਉਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਜਨਤਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ?
ਸਤਿ ਸ਼੍ਰੀ ਅਕਾਲ ਗੌਰਵ ਜੀ, ਪਹਿਲਾਂ ਤਾਂ ਤੁਸੀਂ ਇਹ ਮੌਕਾ ਦਿੱਤਾ ਗੱਲ ਕਰਨ ਦਾ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸ਼ਰਧਾ ਗੁਰੂ ਸਾਹਿਬਾਨ ਦੇ ਪ੍ਰਤੀ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਜੀ
ਸਾਹਿਬ ਗੁਰੂ ਸਾਹਿਬ ਨੇ ਜਿਹੜੀ ਅਜ਼ੀਮ ਸ਼ਹਾਦਤ ਦਿੱਤੀ ਹੈ, ਜਾਂ ਗੁਰੂ ਸਾਡੇ ਮਹਾਰਾਜਾ ਨੇ ਹਮੇਸ਼ਾ ਸੇਧ ਦਿੱਤੀ ਹੈ, ਜਿਹੜੀ ਕੁਰਬਾਨੀਆਂ ਦਿੱਤੀਆਂ, ਸਾਡੇ ਸਾਹਿਬਜ਼ਾਦਿਆਂ ਨੇ ਜਿਹੜੀ ਕੁਰਬਾਨੀਆਂ ਦਿੱਤੀਆਂ, ਇਕੱਲੇ ਹਿੰਦੂ ਧਰਮ ਜਾਂ ਪੰਜਾਬ ਜਾਂ ਪੰਜਾਬੀਆਂ ਵਾਸਤੇ, ਦੇਸ਼ ਵਾਸਤੇ ਨਹੀਂ, ਪੂਰੀ ਮਨੁੱਖਤਾ ਵਾਸਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਤੇ ਸੇਧ ਦਿੱਤੀ ਸੀ। ਉਹਨਾਂ ਦੀ ਸੇਧ ਅੱਜ ਵੀ ਉਸੇ ਤਰ੍ਹਾਂ ਹੀ ਕਾਇਮ ਹੈ।
ਜੀ।
500 ਸਾਲਾਂ ਬਾਅਦ ਵੀ ਉੱਥੇ ਦੁਨੀਆ ਨੂੰ ਅੱਜ ਉਹਨਾਂ ਦੀ ਸੇਧ ਤੇ ਚੱਲਣ ਦੀ ਲੋੜ ਹੈ। ਤੇ ਉਸ ਸਾਰੇ ਉਹਨਾਂ ਦੀ ਸੇਧ ਨੂੰ, ਉਹਨਾਂ ਦੀ ਕੁਰਬਾਨੀਆਂ ਨੂੰ ਅਗਰ ਸਾਰੀ ਦੁਨੀਆ 'ਚ ਲੋਕਾਂ ਨੂੰ ਜਾਣੂ ਕਰਵਾਉਣ ਦਾ ਕੰਮ ਕਿਸੇ ਨੇ ਕੀਤਾ ਹੈ ਤਾਂ ਉਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਹੈ।
ਜੀ
ਹਿੰਦੁਸਤਾਨ ਦੀ ਐਮਬੈਸੀ ਸਾਰੀ ਦੁਨੀਆ 'ਚ ਪ੍ਰਚਾਰ ਪ੍ਰਸਾਰ ਕਰਦੀ ਹੈ, ਉੱਥੇ ਸਾਰੇ ਸਮਾਗਮ ਕਰਾਏ ਜਾਂਦੇ ਗੁਰੂ ਮਹਾਰਾਜ ਦੇ ਪਾਵਨ ਤਿਥੀਆਂ ਦੇ ਉੱਤੇ।
ਜੀ
ਜੇ ਗੁਰੂ ਮਹਾਰਾਜ ਤੇਗ ਬਹਾਦਰ ਹਿੰਦ ਦੀ ਚਾਦਰ ਵਾਸਤੇ ਲਾਲ ਕਿਲ੍ਹੇ ਦੇ ਉੱਤੇ ਕਿਸੇ ਨੇ ਸਭ ਤੋਂ ਪਹਿਲਾਂ ਇੱਥੇ ਸਮਾਗਮ ਕਰਾਏ, ਮੋਦੀ ਸਾਹਿਬ ਨੇ ਕਰਵਾਏ।
ਠੀਕ ਹੈ।
ਹੁਣ ਵੀ ਹਾਂ 350 ਸਾਲ ਤੇ ਦਿੱਲੀ ਦੇ ਅੰਦਰ ਜਿੱਥੇ ਸ਼ਹਾਦਤ ਹੋਈ ਹੈ ਲਾਲ ਕਿਲ੍ਹੇ 'ਚ, ਬਹੁਤ ਵੱਡਾ ਉੱਥੇ ਸਮਾਗਮ ਕੀਤਾ ਗਿਆ।
ਜੀ ਜੀ
ਲੱਖਾਂ ਲੋਕਾਂ ਨੇ ਆ ਕੇ ਆਸ਼ੀਰਵਾਦ ਲਿਆ, ਮੱਥਾ ਟੇਕਿਆ ਗੁਰੂ ਮਹਾਰਾਜ ਦੀ ਉਸ ਅਸੀਸ ਪ੍ਰਾਪਤ ਕੀਤੀ। ਤੇ ਉਹਨਾਂ ਦੇ ਉੱਤੇ ਇਸ ਕਿਸਮ ਦੇ ਲਾਂਛਨ ਲਾਣੇ ਸਾਹਿਬ, ਕਿਸੇ ਹੋਰ ਤੇ ਤਾਂ ਕਰਨ। ਕਹਿੰਦੇ ਮੈਂ ਨਿਯੋਤਾ ਦਿੱਤਾ ਸੀਗਾ, ਨਿਯੋਤਾ ਤਾਂ ਪ੍ਰਧਾਨ ਮੰਤਰੀ ਨੇ ਸਾਰੇ ਮੁੱਖ ਮੰਤਰੀਆਂ ਨੂੰ ਦਿੱਤਾ ਸੀ। ਕੀ ਮਤਲਬ ਆਏ ਨਹੀਂ ਤਾਂ ਮਤਲਬ ਸਾਰੇ ਪੰਜਾਬ ਦੇ ਪ੍ਰਤੀ ਨਫ਼ਰਤ ਕਰਦੇ?
ਹੂੰ
ਇਹਨਾਂ ਨੇ ਵਰਡ ਜਿਹੜਾ ਇਸਤੇਮਾਲ ਕੀਤਾ ਸੀ ਵੀ ਸਿੱਖਾਂ ਪ੍ਰਤੀ ਤੇ ਪੰਜਾਬ ਪ੍ਰਤੀ ਨਫ਼ਰਤ ਹੈ।
ਹੂੰ
ਆਹ ਨਫ਼ਰਤ ਦੀ ਜਿਹੜੇ ਆਏ ਸਾਰੇ ਨਫ਼ਰਤ ਨਹੀਂ ਕਰਕੇ। ਸਟਾਲਿਨ ਸਾਹਿਬ ਦਾ ਮੈਂ ਮੈਂਸ਼ਨ ਕੀਤਾ, ਉਦੋਂ ਤਾਂ ਹੜ੍ਹ 'ਚ ਛੱਡ ਕੇ ਗਏ ਸੀਗੇ, ਉਹਨਾਂ ਨੂੰ ਨਿੱਜੀ ਤੌਰ ਤੇ ਜਾ ਕੇ ਇਨਵਾਈਟ ਕਰਕੇ ਆਏ ਮੁੱਖ ਮੰਤਰੀ ਸਾਹਿਬ, ਆਏ ਤੇ ਨਹੀਂ।
ਹੂੰ
ਪਰ ਮੇਰਾ ਮੰਨਣਾ ਉਹਨਾਂ ਦੇ ਸਾਰੇ ਹਿੰਦੁਸਤਾਨ ਦੇ ਇੱਕ ਇੱਕ ਬੱਚੇ ਦੇ ਮਨ 'ਚ ਜਿਹੜੀ ਸ਼ਰਧਾ ਭਾਵਨਾ ਹੈ ਗੁਰੂ ਮਹਾਰਾਜ ਦੀ ਹਿੰਦੀ ਚਾਦਰ ਤੇ ਸਾਰੇ ਗੁਰੂ ਮਹਾਰਾਜਾਂ ਪ੍ਰਤੀ, ਉਹ ਹਲਕੀ ਗੱਲ ਪੰਜਾਬੀਆਂ ਨੂੰ ਸ਼ੋਭਾ ਨਹੀਂ ਦਿੰਦੀ।
ਹੂੰ ਜੀ
ਤੇ ਪੰਜਾਬ ਦੇ ਮੁੱਖ ਮੰਤਰੀ ਦੇ ਦੇਖ ਰੇਖ 'ਚ ਇਹ ਜਿਹੀਆਂ ਗੱਲਾਂ ਕੀਤੀਆਂ ਜਾਣ, ਸ਼ੋਭਾ ਨਹੀਂ ਦਿੰਦਾ।
ਹੂੰ।
ਮੈਂ ਤਾਂ ਉਹਨਾਂ ਨੂੰ ਆਹੀ ਕਹੂੰਗਾ ਜੀ,
ਨਹੀਂ, ਪਰ ਜਾਖੜ ਸਾਹਿਬ, ਉਹਨਾਂ ਦਾ ਤਰਕ ਇਹ ਵੀ ਹੈ ਕਿ ਦੇਖੋ ਕੁਰੂਕਸ਼ੇਤਰ ਆ ਗਏ, ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਤਾਂ ਬਾਈ ਏਅਰ ਹੀ ਆਣਾ ਹੁੰਦਾ, ਕਿ 15 ਤੋਂ 20 ਮਿੰਟ ਦੀ ਫਲਾਈਟ ਸੀ ਉੱਥੋਂ anandpur sahib ਆਉਣ ਦੀ, ਕਿ ਪੰਜਾਬੀਆਂ ਨੂੰ ਸ਼ਾਇਦ ਵਧੀਆ ਲੱਗਦਾ ਕਿ ਉਹ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਗੁਰੂ ਜੀ ਨੂੰ ਨਤਮਸਤਕ ਹੁੰਦੇ।
ਆਉਣਾ ਤਾਂ ਉਹਨਾਂ ਨੇ ਹੈ ਇੱਥੇ ਸਾਹਿਬ। ਸਾਹਿਬ ਉਸ 'ਚ ਤੁਹਾਡਾ ਕੀ ਖਿਆਲ ਹੈ? ਨਹੀਂ ਤੇ ਸਾਹਿਬ ਉਹਨਾਂ ਨੇ ਆ ਕੇ ਪੰਜਾਬੀਆਂ ਤੋਂ ਉਦੋਂ ਹੀ ਬਹੁਤ ਵਧੀਆ ਲੱਗਿਆ ਜਦੋਂ ਆ ਲਾਂਘਾ ਖੋਲਤਾ ਸਾਹਿਬ।
ਹੂੰ
ਜਿਹੜੀ ਅਰਦਾਸ ਕਰਦੇ ਹਾਂ ਆਪਾਂ ਇੰਨੇ ਸਾਲਾਂ ਤੋਂ, ਆਜ਼ਾਦੀ ਤੋਂ ਲੈ ਕੇ ਸਾਡੇ ਗੁਰੂ ਧਾਮ ਜਿਹੜੇ ਤੋਂ ਸਾਡੇ ਵਿਛੋੜੇ ਗਏ ਆ, ਉਹਨਾਂ ਦੀ ਸੰਭਾਲ ਦੇਖ ਰੇਖ ਸਾਨੂੰ ਮੌਕਾ ਮਿਲੇ, ਉਹ ਕਿਹਨੇ ਲੈ ਕੇ ਦਿੱਤਾ ਸਾਹਿਬ?
ਜੀ ਹੂੰ
ਉਹਨਾਂ ਤੇ ਇਲਜ਼ਾਮ ਲਾ ਰਹੇ ਸਨ।
ਹੂੰ
ਧੰਨਵਾਦ ਕਰਨ ਦੀ ਬਜਾਏ ਗੁਰੂ ਮਹਾਰਾਜ ਦੇ ਪ੍ਰਤੀ ਸ਼ਰਧਾ ਨੂੰ ਲੈ ਕੇ ਸਵਾਲ ਚੱਕਦੇ। ਤੁਸੀਂ ਰਾਜਨੀਤਿਕ ਛੀਂਟਾਕਸ਼ੀ ਕਰੋ, ਪਰ ਆਹ ਗੱਲ ਕਹਿਣੀ ਵੀ ਪੰਜਾਬੀਆਂ ਨਾਲ ਤੇ ਸਿੱਖਾਂ ਨਾਲ ਤੇ ਪੰਜਾਬ ਨਾਲ ਨਫ਼ਰਤ ਹੈ, ਇਹ ਘਟੀਆ ਸੋਚ ਹੈ ਸਾਹਿਬ।
ਹੂੰ
ਇਸੇ ਕਰਕੇ ਮੈਨੂੰ ਲੱਗਦਾ ਐਸਜੀਪੀਸੀ ਨੇ ਉਹਨਾਂ ਨੂੰ ਵਰਜਿਆ ਸੀ ਵੀ ਤੁਸੀਂ ਆਹ ਜਿਹੜਾ ਹੈ ਧਾਰਮਿਕ ਮਸਲਿਆਂ 'ਚ ਦਖਲ ਨਾ ਦਿਓ, ਸਾਡੇ ਨਾਲ ਸਹਿਯੋਗ ਕਰੋ। ਫਿਰ ਆਹ ਕਿਉਂ ਨਹੀਂ ਇੱਧਰ ਕਿਉਂ ਕਰਦੇ ਫਿਰਦੇ ਸਰ?
ਹੂੰ ਹੂੰ
ਆਹ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉੱਥੇ, ਆਹ ਬਣਾਈ ਹੈ ਵਿਧਾਨ ਸਭਾ, ਲੋਕ ਗੱਲ ਹੈ ਸੈਂਕੜਾ ਕਰੋੜ ਰੁਪਈਏ ਲੱਗੇ ਉੱਥੇ।
ਹੂੰ ਹੂੰ
ਦਿੱਲੀ ਦੇ ਠੇਕੇਦਾਰ ਜਦੋਂ ਆਵਾਜ਼ ਉੱਠਣ ਲੱਗੀ, ਇਹਨਾਂ ਨੇ ਹੁਣ ਇੱਧਰਲੇ ਪਾਸੇ ਤੋਰ ਲਿਆ ਜੀ, ਪੰਜਾਬੀਆਂ ਦੇ ਖਿਲਾਫ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਨੇ ਕਿਹਾ ਸੀ ਵੀ ਦਿੱਲੀੋਂ ਠੇਕੇਦਾਰ ਬੁਲਾ ਕੇ ਲੱਖਾਂ ਕਰੋੜ ਖਰਚ ਕਰੋ, ਜੇ ਐਲਾਨ ਹੀ ਕੋਈ ਨਹੀਂ ਸੀ ਕਰਨਾ ਫਿਰ ਉਹ ਕੀ ਕੀਤਾ ਜੀ ਉੱਥੇ?
ਹੂੰ
ਨਾਟਕ ਹੀ ਕੀਤੇ, ਘਟੀਆ ਰਾਜਨੀਤੀ ਹੈ।
ਜੀ
ਜਿਹੜੇ ਮੁੱਖ ਮੰਤਰੀ ਆਏ ਨਹੀਂ ਨਾ ਸਭ, ਉਹ ਪਛਾਣ ਗਏ ਐਸਜੀਪੀਸੀ ਜਿਵੇਂ ਪਛਾਣੀ ਹੈ ਵੀ ਇਹ ਤਾਂ ਨਿਰਾ ਨਾਟਕ ਕਰ ਰਹੇ, ਰਾਜਨੀਤੀ ਕਰ ਰਹੇ।
ਹੂੰ ਹੂੰ
ਜੇ ਸ਼ਰਧਾ ਨਾਲ ਕੀਤਾ ਹੁੰਦਾ ਸਾਰੀ ਦੁਨੀਆ ਆ ਜਾਂਦੀ ਹੈ।
ਠੀਕ। ਜਾਖੜ ਸਾਹਿਬ, ਮੈਂ ਦੋ ਚੀਜ਼ਾਂ ਹੋਰ ਤੁਹਾਡੇ ਤੋਂ ਜਾਣਨੀਆਂ ਚਾਹ ਰਿਹਾ। ਇੱਕ ਤਾਂ ਤੁਸੀਂ ਖੁਦ ਜ਼ਿਕਰ ਕੀਤਾ ਹੈ ਕਿ ਮੁੱਖ ਮੰਤਰੀ ਤਾਂ ਵੱਖ-ਵੱਖ ਦੇਸ਼ ਦੇ ਜਿਹੜੇ ਸੂਬਿਆਂ ਦੇ ਹੈਗੇ ਨੇ ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ, ਕੀ ਲੱਗ ਰਿਹਾ ਕਿ ਕਿਉਂ ਨਹੀਂ ਆਏ? ਗੁਆਂਢੀ ਸੂਬੇ ਵੀ ਹੈਗੇ ਨੇ ਸਾਡੇ ਉੱਥੇ, ਬੇਸ਼ੱਕ BJP ਦੀ ਸਰਕਾਰ ਹੈ।
ਮੈਂ ਤੁਹਾਨੂੰ ਬੀਜੇਪੀ ਕਰ ਰਹੀ ਹੈ, ਬੀਜੇਪੀ
ਮੇਰਾ ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਇਹ ਵੀ ਹੈ ਕਿ ਕੇਂਦਰ ਦੇ ਮੰਤਰੀ ਵੀ ਨਹੀਂ ਆਏ, ਇਹ ਵੀ ਜ਼ਿਕਰ ਕੀਤਾ ਗਿਆ।
ਮੈਂ ਕਿਹਾ ਸਾਹਿਬ ਆ ਕੇ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕ ਕੇ ਸ਼ੇਖਾਵਤ ਜੀ 3 ਦਿਨ ਪਹਿਲਾਂ ਤਾਂ ਗਏ ਸਭ, ਅਸੀਂ ਸਾਰੀ ਬੀਜੇਪੀ ਲੀਡਰਸ਼ਿਪ ਉੱਥੇ ਕਰਕੇ ਆਈਏ, ਇਹਨਾਂ ਨੂੰ ਨਹੀਂ ਦਿਸਦਾ ਸਭ।
ਹੂੰ
ਦੇਖੋ ਜਿਹੜੇ ਮੁੱਖ ਮੰਤਰੀ ਨਹੀਂ ਆਏ ਨੇ ਸਾਹਿਬ, ਉਹ ਮੈਂ ਤੁਹਾਨੂੰ ਅਰਜ਼ ਕੀਤੀ ਹੈ, ਉਹਨਾਂ ਨੇ ਦੇਖ ਲਿਆ ਵੀ ਆਹ ਤਾਂ ਸਾਰਾ ਕੰਮ ਰਾਜਨੀਤੀ ਨਾਲ ਹੈ, ਸ਼ਰਧਾ ਨਾਲ ਨਹੀਂ, ਇਸ ਕਰਕੇ ਨਹੀਂ ਆਏ ਸਭ, ਨਹੀਂ ਸਾਰੇ ਨੇ ਆ ਜਾਣਾ ਸੀਗਾ ਜੀ।
ਹੂੰ ਤੇ ਮੇਰਾ ਇੱਕ ਆਖਰੀ ਸਵਾਲ ਤੁਹਾਨੂੰ ਪਰਸਨਲ ਤੌਰ ਦੇ ਉੱਤੇ, ਮੈਂ aman arora ਜੀ ਕਹਿੰਦੇ ਮੈਂ ਜਾਖੜ ਜੀ ਨੂੰ ਫੋਨ ਕੀਤਾ ਪਰਸਨਲ ਤੌਰ ਤੇ, ਉਹ ਵੀ ਨਹੀਂ ਆਏ।
ਇਹਨਾਂ ਨੂੰ ਪੁੱਛ ਲਓ। ਦੇਖੋ ਮੈਂ ਪਰਸਨਲ ਮੈਂ ਪੁੱਛਣਾ ਚਾਹੁੰਦਾ ਇੱਕ ਮਿੰਟ ਗੌਰਵ ਜੀ, ਤੁਹਾਡੇ ਰਾਹੀਂ ਨਹੀਂ, ਬਿਲਕੁਲ ਬਿਲਕੁਲ ਕੀਤਾ ਮੈਂ, ਬਿਲਕੁਲ ਉਹਨਾਂ ਨੂੰ ਮੇਰੇ ਕੋਲ ਫੋਨ ਆਇਆ, ਮੈਂ ਕਿਹੜਾ ਮਨਾ ਕਰਦਾ, ਤੇ ਉਹਨਾਂ ਨੂੰ ਪੁੱਛੋ ਮੈਂ ਕੀ ਕਿਹਾ। ਮੈਂ ਕਿਹਾ ਅਸੀਂ ਤਾਂ ਆਪ ਦਾ ਕਰਾ ਰਹੇ ਹਾਂ ਸਭ, ਅਸੀਂ ਤਾਂ ਮੈਂ ਕਿਹਾ ਆਪ ਦਾ ਸਮਾਗਮ ਉੱਥੇ ਸਜਾਇਆ ਅਸੀਂ, ਕੀਰਤਨ ਦਰਬਾਰ ਸਜਾਇਆ, ਅਸੀਂ ਮੱਥਾ ਟੇਕ ਕੇ ਆਪ ਆ ਰਹੇ।
ਹੂੰ ਹੂੰ
ਉਹਨਾਂ ਵਾਲੇ 'ਚ ਜਾ ਕੇ ਉਹਨਾਂ ਨੇ ਕੀ ਸਭ ਕੋਈ ਗੁਰੂ ਮਹਾਰਾਜ ਤਾਂ ਸਾਰਿਆਂ ਦੇ ਹੈ, ਤੇ ਉਹ ਇਹ ਨਹੀਂ ਗਏ ਉੱਥੇ, ਐਸਜੀਪੀਸੀ ਤੇ ਨਹੀਂ ਗਏ, ਮਤਲਬ ਸਿੱਖਾਂ ਦੇ ਖਿਲਾਫ ਹੈ ਮੁੱਖ ਮੰਤਰੀ ਸਾਹਿਬ। ਇਹਨਾਂ ਦੇ ਅਕਾਲੀਆਂ ਵਾਲੇ ਫੰਕਸ਼ਨ ਤੇ ਨਹੀਂ ਗਏ, ਸਾਰਿਆਂ ਨੇ ਅੱਡ ਅੱਡ ਆਪਣੇ ਕੀਤੇ ਫੰਕਸ਼ਨ। ਜਦੋਂ ਇਹਨਾਂ ਨੇ ਅੱਡ ਕਰਨ ਵਾਲੀ ਪਿਰਤੀ ਪਾ ਲਈ, ਜਾਂ ਤਾਂ ਐਸਜੀਪੀਸੀ ਦਾ ਇਕੱਲਾ ਪ੍ਰੋਗਰਾਮ ਹੁੰਦਾ, ਸਾਰੀ ਦੁਨੀਆ ਉੱਥੇ ਜਾ ਕੇ ਮੱਥਾ ਟੇਕਦੀ ਹੈ, ਅਸੀਂ ਵੀ ਸਾਰੇ ਉੱਥੇ ਜਾ ਕੇ ਟੇਕ ਆਉਂਦੇ।
ਹੂੰ ਹੂੰ
ਇਹਦਾ ਆਪਦਾ ਦੇਖੋ ਮੇਨ ਗੱਲ ਹੋਈ ਹੈ ਗੌਰਵ ਜੀ, ਰਾਜਨੀਤੀ ਦੀ ਬੂ ਆਉਂਦੀ ਹੈ ਸਾਰੀ ਗੱਲ 'ਚ। ਤੇ ਜਦੋਂ ਇਹਨਾਂ ਨੇ ਆ ਉੱਥੇ ਢਕੋਂਸਲਾ ਕਰਾ ਕੇ ਅੰਦਰ ਵਿਧਾਨ ਸਭਾ 'ਚ ਇਸ ਪਾਵਨ ਮੌਕੇ ਤੇ ਰਾਜਨੀਤੀ ਦੀ ਗੱਲਾਂ ਕਰਨ ਲੱਗੇ, ਫਿਰ ਤਾਂ ਕੋਈ ਗੱਲ ਰਹੀ ਨਹੀਂ, ਉਹਲਾ ਤਾਂ ਕੋਈ ਰਹਿ ਨਹੀਂ ਗਿਆ।
ਹੂੰ
ਹੁਣ ਤਾਂ ਸਾਰਾ ਕੁਝ ਸਾਹਮਣੇ ਚਿੱਟੀ ਚੂੜੀ ਸਾਹਮਣੇ ਆਈ ਖੜੀ ਹੈ, ਮਾਫੀ ਮੰਗ।
ਹੂੰ ਮਤਲਬ ਇੱਕ ਮੈਸੇਜ ਜਾਖੜ ਸਾਹਿਬ ਇਹ ਵੀ ਗਿਆ ਕਿ ਆਮ ਤੌਰ ਤੇ ਜਦੋਂ ਗੁਰੂ ਸਾਹਿਬ ਦਾ ਜ਼ਿਕਰ ਹੁੰਦਾ ਹੈ ਤਾਂ ਫਿਰ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ ਇੱਕ ਸਟੇਜ ਦੇ ਉੱਤੇ ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਆਗੂ ਨਜ਼ਰ ਆਉਂਦੇ ਨੇ। ਇਸ ਵਾਰ ਉਹ ਨਹੀਂ ਹੋਇਆ।
ਬਿਲਕੁਲ ਬਿਲਕੁਲ ਸਾਹਿਬ, ਨਹੀਂ
ਇਹ ਮੌਕਾ ਸੀ ਕਿ ਸਾਰੇ ਘੱਟੋ ਘੱਟ ਪੰਜਾਬ ਦੀ ਸਟੇਜ ਦੇ ਉੱਤੇ ਇਕੱਠੇ ਹੁੰਦੇ, ਨਹੀਂ ਹੋ ਪਾਏ।
ਕਿਸ ਨੇ ਕੀਤਾ, ਕਿਸ ਨੇ ਕੀਤਾ? ਇਹਨਾਂ ਨੇ ਕੀਤਾ ਨਾ ਸਰ। ਜੇ ਐਸਜੀਪੀਸੀ ਵਾਲੇ ਤੇ ਇਕੱਠੇ ਹੋ ਜਾਂਦੇ ਸਾਰੇ ਉੱਥੇ ਜਾ ਵੜਦੇ।
ਹੂੰ
ਐਸਜੀਪੀਸੀ ਤਾਂ ਚਲੋ ਜੋ ਇਲਜ਼ਾਮ ਲੱਗਦੇ ਆ ਕੌਣ ਹੈ ਨਹੀਂ ਹੈ, ਪਰ ਉਹ ਤਾਂ ਇੱਕ ਮਾਨਤਾ ਪ੍ਰਾਪਤ ਸਿੱਖ ਕੌਮ ਦੀ ਮਾਨਤਾ ਪ੍ਰਾਪਤ ਸੰਸਥਾ ਸਾਹਿਬ, ਉਹ ਹੀ ਦੇਖ ਸੰਭਾਲ ਕਰਦੀ ਹੈ ਗੁਰਦੁਆਰਾ ਸਾਹਿਬ ਸਾਰੇ, ਉੱਥੇ ਹੁੰਦਾ ਸਾਰੀ ਦੁਨੀਆ ਜਾ ਵੜਨੀ ਸੀ।
ਹੂੰ
ਇਹਨਾਂ ਨੇ ਆਪਦਾ ਅੱਡ ਲੈ ਕੇ ਤੇ ਇਸ ਦਾ ਅੱਡ ਕਰਾਂਗੇ, ਆਪਣੀ ਰਾਜਨੀਤਿਕ ਵਿਰੋਧਤਾ ਨੂੰ ਲੈ ਕੇ, ਛੋਟੀ ਸੋਚ ਨੂੰ ਲੈ ਕੇ ਇਹਨਾਂ ਨੇ ਦੋ ਪਾਰਟ ਕੀਤਾ ਧਰਮ ਨੂੰ, ਨਹੀਂ ਸ਼ੋਭਾ ਦਿੰਦੀ ਸੀ।
ਜੀ
ਗੁਰੂ ਮਹਾਰਾਜ ਨੇ ਸ਼ਹਾਦਤ ਇਸ ਕਰਕੇ ਦਿੱਤੀ, ਸਾਰਿਆਂ ਨੂੰ ਆਪਣਾ ਧਰਮ ਮੰਨਣ ਦੀ ਇਜਾਜ਼ਤ ਹੋਵੇ। ਇਹਨਾਂ ਨੇ ਉਹਦੇ ਵਿੱਚ ਵੀ ਰਫੜਾ ਪਾ ਕੇ ਬਹਿ ਗਏ। ਛੋਟੀ ਸੋਚ ਹੈ, ਪਰ ਇਹਦਾ ਵਿੱਚ ਇਲਜ਼ਾਮ ਮੈਂ ਭਗਵੰਤ ਮਾਨ ਜੀ ਨੂੰ ਨਹੀਂ ਦਿੰਦਾ।
ਹੂੰ
ਉਹ ਤਾਂ ਉਹਨਾਂ 'ਚ ਤਾਂ ਆਵਾਜ਼ ਦਿੱਲੀ ਵਾਲੀ ਲੀਡਰਸ਼ਿਪ ਦੀ ਬੋਲਦੀ ਸੀ, ਉਹ ਪੰਜਾਬੀ ਹੈ ਹੀ ਨਹੀਂ, ਉਹਨਾਂ ਨੂੰ ਪੰਜਾਬੀਅਤ ਦਾ ਹੀ ਨਹੀਂ ਪਤਾ।
ਹੂੰ
ਇਸ ਕਰਕੇ ਮੇਰੀ ਤਾਂ ਬੇਨਤੀ ਇਹੀ ਹੈ ਭਗਵੰਤ ਮਾਨ ਜੀ ਨੂੰ ਵੀ ਆਪ ਵੀ ਉਹਨਾਂ ਦਾ ਖਹਿੜਾ ਛੱਡੋ ਤੇ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸਾਂਭੋ ਤੇ ਪੰਜਾਬ ਦਾ ਵੀ ਇਹਨਾਂ ਤੋਂ ਖਹਿੜਾ ਛਡਾਓ। ਇਹ ਜਿਹੜੇ ਇਹਨਾਂ ਨੂੰ ਪੰਜਾਬੀ ਦਾ ਨਹੀਂ ਪਤਾ ਸਾਹਿਬ, with all due respect to Kejriwal Sahib, ਸੋ ਇਹ ਬੜੇ ਸਿਆਣੇ ਹੁੰਦੇ।
ਹੂੰ ਚਲੋ ਮੈਂ ਇੱਕ ਆਖਰੀ ਸਵਾਲ, ਹਾਲਾਂਕਿ ਮੈਂ ਪਹਿਲਾਂ ਕਹਿ ਦਿੱਤਾ ਸੀ, ਜਨਤਕ ਤੌਰ ਤੇ ਮਾਫੀ ਕੌਣ ਮੰਗੇ?
ਪਾਰਟੀ ਮੰਗੇ, ਪ੍ਰਧਾਨ ਮੰਤਰੀ ਜੀ ਤੋਂ ਖੁਦ ਮੰਗਣਾ, ਇਹਨਾਂ ਦੇ ਮੁੱਖ ਮੰਤਰੀ ਸਾਹਿਬ ਮੰਗਣ, it behoves him as a Punjabi.
ਹੂੰ
ਇਸ 'ਚ ਕਾਹਦੀ ਸੰਗ ਹੈ ਜੀ ਵੀ ਸੌਰੀ ਪਾਰਟੀ ਨੇ ਕੋਈ ਗਲਤ ਸ਼ਬਦ, ਇਸ ਨਫ਼ਰਤ ਵਾਲੀ ਗੱਲ ਤੁਹਾਡੇ ਵਾਸਤੇ ਕੀਤੀ ਹੈ, ਮੈਂ ਨਹੀਂ ਸਮਝਦਾ ਵੀ ਆਹ ਜਾਇਜ਼ ਗੱਲ ਹੈ, ਤੁਸੀਂ ਆਏ ਨਹੀਂ ਆਏ, ਆ ਜਾਂਦੇ ਬਹੁਤ ਵਧੀਆ ਹੋਣਾ ਸੀਗਾ। ਪਰ ਆਹ ਕਹਿਣਾ ਵੀ ਤੁਸੀਂ ਨਫ਼ਰਤ ਕਰਦੇ ਹੋ ਪੰਜਾਬ ਪੰਜਾਬੀ ਨਾਲ, ਬਿਲਕੁਲ ਗਲਤ ਹੈ, ਬਿਲਕੁਲ absolutely I take strong objection to it.
ਹੂੰ
Punjab ਨੂੰ ਸ਼ੋਭਾ ਨਹੀਂ।
ਸ਼ੁਕਰੀਆ ਜਾਖੜ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਸੁਨੀਲ ਜਾਖੜ ਪੰਜਾਬ BJP ਦੇ ਪ੍ਰਧਾਨ ਨੇ ਪਲਟਵਾਰ ਕਰ ਰਹੇ ਨੇ, ਕਹਿੰਦੇ ਕਿ ਮੁੱਖ ਮੰਤਰੀ ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ ਸੀ ਉਹ ਨਹੀਂ ਪਹੁੰਚੇ। aman arora ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸਨ ਤਾਂ ਉਹਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਸੀ ਕਿ ਅਸੀਂ ਤਾਂ ਮੁੱਖ ਮੰਤਰੀ ਵੱਖ-ਵੱਖ ਮੁੱਖ ਮੰਤਰੀਆਂ ਨੂੰ ਸੂਬਿਆਂ ਦੇ ਨੂੰ ਉਹਨਾਂ ਨੂੰ ਵੀ ਇਨਵਾਈਟ ਕੀਤਾ ਔਰ ਇਸ ਦੇ ਨਾਲ ਨਾਲ ਜਿਹੜੇ ਸੁਨੀਲ ਜਾਖੜ ਨੇ ਮੈਂ ਪਰਸਨਲ ਤੌਰ ਦੇ ਉੱਤੇ ਫੋਨ ਕੀਤਾ ਸੀ ਕਿ ਤੁਸੀਂ ਜ਼ਰੂਰ ਪਹੁੰਚਿਓ। ਸੁਨੀਲ ਜਾਖੜ ਕਹਿ ਰਹੇ ਨੇ ਕਿ ਹਾਂ, ਮੇਰੇ ਕੋਲ ਫੋਨ ਆਇਆ ਸੀ aman arora ਦਾ, ਪਰ ਮੈਂ aman arora ਨੂੰ ਉਸ ਟਾਈਮ ਹੀ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਖੁਦ ਸਮਾਗਮ ਕਰਵਾ ਰਹੇ ਹਾਂ, ਅਸੀਂ ਉੱਥੇ ਜਾ ਕੇ ਵੀ ਨਤਮਸਤਕ ਹੋਵਾਂਗੇ। ਤਾਂ ਕੁੱਲ ਮਿਲਾ ਕੇ ਮੁੱਦਾ ਸਿਆਸੀ ਤੌਰ ਦੇ ਉੱਤੇ ਹੁਣ ਸਮਾਗਮਾਂ ਤੋਂ ਬਾਅਦ ਭਖਦਾ ਹੋਇਆ ਸਿਆਸੀ ਤੌਰ ਤੇ ਨਜ਼ਰ ਆ ਰਿਹਾ। ਮੈਂ ਤੁਹਾਨੂੰ ਸੁਣਵਾਉਣਾ ਕਿ aman arora ਤੇ ਰਵਨੀਤ ਬਿੱਟੂ ਕਿਵੇਂ ਵਾਰ ਪਲਟਵਾਰ ਉਹਨਾਂ ਦੇ ਬਿਆਨ ਕੀ ਆਏ ਨੇ, ਇੱਕ ਉਹ ਵੀ ਬਿਆਨ ਤੁਹਾਨੂੰ ਸੁਣਵਾਉਂਦੇ ਹਾਂ।
ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ, ਉਹਨਾਂ ਦੇ ਸਾਰੇ ਮੁੱਖ ਮੰਤਰੀ, ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ, ਸਿਆਸੀ ਗੱਲਾਂ ਕਰਨਗੇ, ਹੋਰ ਬਹੁਤ ਸਟੇਜਾਂ ਤੇ ਬਹੁਤ ਮੌਕੇ ਮਿਲਣਗੇ, ਸਿਰਫ ਔਰ ਸਿਰਫ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਸਜਦਾ ਕਰ ਲਈਏ ਕਿ ਉਹ ਗੁਰੂ ਸਾਹਿਬ ਜਿਨ੍ਹਾਂ ਨੇ ਆਪਦਾ ਆਪ ਵਾਰ ਦਿੱਤਾ।
ਅੱਜ ਪ੍ਰਾਈਮ ਮਿਨਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਵਰਤੇ ਗਏ, ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਹੋਣੇ। ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਆਪਣੇ ਆਪ ਨੂੰ ਰਲਾਉਣਾ ਚਾਹੁੰਦੇ ਹੋ?
ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ ਤੇ ਗੱਲ ਹੜ੍ਹ ਪੀੜਤਾਂ ਦੀ ਹੋਏਗੀ। ਡੇਰਾ ਬਾਬਾ ਨਾਨਕ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ cm mann ਦੇ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮਦਦ ਜਾਰੀ ਕੀਤੀ ਗਈ। ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ੇ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ। ਪੀੜਤ ਲੋਕਾਂ ਦੀ ਜ਼ਿੰਦਗੀ ਲੀਹਾਂ ਦੇ ਉੱਤੇ ਲਿਆਉਣ ਦੀ ਸਾਡੀ ਕੋਸ਼ਿਸ਼ ਹੈ, ਇਹ ਮੁੱਖ ਮੰਤਰੀ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ 20,000 ਰੁਪਏ ਪ੍ਰਤੀ ਏਕੜ ਦੇਸ਼ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ ਜੋ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਦੇ ਰਹੇ ਹਾਂ। ਪੰਜਾਬੀਆਂ ਦੇ ਅੱਗੇ ਸਾਰੇ ਸੰਕਟ ਛੋਟੇ ਨੇ। ਮੁੱਖ ਮੰਤਰੀ ਨੇ ਵੀ ਕਿਹਾ, ਹੜ੍ਹ ਆਏ ਤਾਂ ਪੰਜਾਬੀਆਂ ਨੇ ਸਾਰੇ ਸੂਬਿਆਂ ਦੇ ਵਿੱਚ ਲੰਗਰ ਲਗਾਏ, ਕੋਈ ਹੋਰ ਸੂਬਾ ਇੰਨੇ ਵੱਡੇ ਸੰਕਟ ਤੋਂ ਉੱਭਰ ਨਹੀਂ ਸਕਦਾ।
70,000 ਪਹਿਲੀ ਕਿਸ਼ਤ, 40 ਦੂਜੀ ਕਿਸ਼ਤ ਤੇ 10,000 ਰੁਪਏ ਜਦੋਂ ਛੱਤ ਛੁੱਤ ਪੈ ਗਈ, ਹੋਰ ਕੋਈ ਜਿਹੜਾ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਇਹ ਪੈਸੇ ਜਾ ਰਹੇ ਨੇ। ਔਰ ਪਹਿਲ ਚਾਰ ਪਸ਼ੂਆਂ ਵਾਸਤੇ 60,000 ਤੋਂ 65,000, 6 ਪਸ਼ੂਆਂ ਵਾਸਤੇ 97,000 ਰੁਪਏ ਦਿੱਤੇ ਜਾਣਗੇ ਜੀ। 1,63,140 ਤੋਂ ਲੈ ਕੇ 2,60,140 ਰੁਪਏ ਤੱਕ ਦੀ ਸਹਾਇਤਾ ਜਿਹੜੀ ਹੈ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਊਗੀ ਜੀ। ਤੇ ਇਹਦੇ ਵਿੱਚ 31,431 ਜਿਹੜੇ ਘਰ ਨੇ ਉਹ ਵਿੱਚ ਲਏ ਗਏ ਨੇ। ਬੇਨਤੀ ਕਰਦਾ ਜੀ ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ ਉਹ ਚੋਂ 1 ਰੁਪਈਆ ਤਾਂ ਦੇ ਦਿਓ। ਪਹਿਲਾਂ ਪਹਿਲਾਂ 1 ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ, ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ ਆ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ BBMB ਸਾਡੀ ਹੈ, ਕਦੇ ਕਹਿੰਦੇ 26 ਜਨਵਰੀ 15 ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ? ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ, ਨਹੀਂ ਪਾਉਂਦੇ ਇਹ 'ਚ ਕਿਹੜੀ ਗੱਲ ਹੈ।
ਹੁਣ ਅੱਗੇ ਵਧਦੇ ਹਾਂ, ਦਿਨ ਦੀ ਤੀਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਜਲੰਧਰ ਦੇ ਵਿੱਚ ਰੇਪ ਤੇ ਕਤਲ ਦੇ ਮਾਮਲੇ 'ਚ ਪੀੜਤ ਪਰਿਵਾਰ ਨੂੰ ਮਿਲੇ ਨੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਕੌਰ ਗਿੱਲ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਚਾਈਲਡ ਰਾਈਟ ਕਮਿਸ਼ਨ ਕਮਿਸ਼ਨਰ ਕਮਰਦੀਪ ਸਿੰਘ ਵੀ ਉਸ ਸਮੇਂ ਮੌਜੂਦ ਰਹੇ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਮਾਮਲੇ ਦੇ ਵਿੱਚ ਸਖਤ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ। 13 ਸਾਲ ਦੀ ਬੱਚੀ ਦਾ ਗੁਆਂਢੀ ਦੇ ਵੱਲੋਂ ਹੀ ਰੇਪ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਗੁਆਂਢੀ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ, ਪਰ ਪੁਲਿਸ ਦੀ ਕਾਰਵਾਈ ਇਸ ਪੂਰੇ ਮਾਮਲੇ ਦੇ ਵਿੱਚ ਬਹੁਤ ਸਵਾਲਾਂ ਦੇ ਕਟਹਿਰੇ ਦੇ ਵਿੱਚ ਰਹੀ ਹੈ। ਪਰਿਵਾਰ ਨੇ ਇਲਜ਼ਾਮ ਲਗਾਇਆ ਸੀ ਕਿ ਬੱਚੀ ਉਸ ਸ਼ਖਸ ਦੇ ਘਰ ਦੇ ਅੰਦਰ ਮੌਜੂਦ ਸੀ, ਪਰ ਪੁਲਿਸ ਵਾਲੇ ਦੇਖ ਕੇ ਆ ਗਏ, ਕਹਿੰਦੇ ਨਹੀਂ ਹੈ। ਉਸ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ, ਲੋਕ ਅੰਦਰ ਗਏ, ਪੁਲਿਸ ਅੰਦਰ ਗਈ, ਤਾਂ ਫਿਰ ਵਾਸ਼ਰੂਮ ਦੇ ਵਿੱਚੋਂ, ਬਾਥਰੂਮ ਦੇ ਵਿੱਚੋਂ ਬੱਚੀ ਦੀ ਲਾਸ਼ ਮਿਲੀ ਸੀ। ਚੌਥੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਕਪਿਲ ਸ਼ਰਮਾ ਦੇ ਕੈਫੇ ਨਾਲ ਜੁੜੀ ਹੋਈ ਹੈ। ਕੈਨੇਡਾ ਦੇ ਵਿੱਚ ਕੈਫੇ ਦੇ ਉੱਤੇ ਹੋਈ ਫਾਇਰਿੰਗ ਦੇ ਉੱਤੇ ਕਪਿਲ ਸ਼ਰਮਾ ਦੀ ਇਹ ਪਹਿਲੀ ਸਟੇਟਮੈਂਟ ਸਾਹਮਣੇ ਆਈ। ਕਪਿਲ ਸ਼ਰਮਾ ਨੇ ਕਿਹਾ ਕਿ 3 ਵਾਰ ਮੇਰੇ ਕੈਫੇ ਦੇ ਉੱਤੇ ਫਾਇਰਿੰਗ ਹੋਈ ਹੈ, ਪੁਲਿਸ ਦੇ ਕੋਲ ਇੰਨੀ ਪਾਵਰ ਨਹੀਂ ਕਿ ਉਹ ਕਿਸੇ ਚੀਜ਼ ਨੂੰ ਕੰਟਰੋਲ ਕਰ ਸਕਣ। ਕੈਨੇਡਾ ਦੀ ਪੁਲਿਸ ਦੇ ਉੱਤੇ ਸਵਾਲ ਚੁੱਕਦੇ ਹੋਏ ਨਜ਼ਰ ਆਏ ਨੇ ਕਪਿਲ ਸ਼ਰਮਾ ਤੇ ਉਹਨਾਂ ਨੇ ਕਿਹਾ ਕਿ ਸਾਡੀ ਮੁੰਬਈ ਪੁਲਿਸ ਵਰਗਾ ਕੋਈ ਵੀ ਨਹੀਂ ਹੈ। ਮੈਂ ਕਦੇ ਆਪਣੇ ਦੇਸ਼ ਦੇ ਵਿੱਚ ਅਨਸੇਫ ਮਹਿਸੂਸ ਨਹੀਂ ਕਰਦਾ। ਜਿੰਨੀ ਵਾਰ ਗੋਲੀ ਚੱਲੀ ਉਸ ਤੋਂ ਬਾਅਦ ਹੋਰ ਜ਼ਿਆਦਾ ਲੋਕ ਆਏ, ਉੱਪਰ ਵਾਲੇ ਦਾ ਸਾਥ ਸਾਡੇ ਨਾਲ ਹੈ। ਕਪਿਲ ਸ਼ਰਮਾ ਕਹਿੰਦੇ ਨਜ਼ਰ ਆਏ ਨੇ। ਪਹਿਲੀ ਸਟੇਟਮੈਂਟ ਹੈ ਉਹਨਾਂ ਦੀ ਅਫੀਸ਼ੀਅਲ ਤੌਰ ਦੇ ਉੱਤੇ ਇਸ ਫਾਇਰਿੰਗ ਦੀਆਂ ਘਟਨਾਵਾਂ ਤੋਂ ਬਾਅਦ।
मुझे तो लगता है कि ऊपर वाला, ये इंसिडेंट कनाडा में हुआ, वैंकूवर में, और I think 3 बार वहां पे फायरिंग हुई। और मे बी जो मुझे लगता है, I think वहां का थोड़ा जो रूल्स है वहां के, सो पुलिस के पास शायद इतनी पावर्स नहीं है कि वो उस चीज को कंट्रोल कर पाए। बट उसके बाद जब हमारा ये केस हुआ तो ये केस फेडरल में चला गया, जैसे हमारी सेंट्रल गवर्नमेंट होती है, वहां पे कनाडा की पार्लियामेंट के उसके ऊपर चर्चा हुई। सो मुझे तो लगता है कि ऊपर वाला जो करता है उसके पीछे की जो कहानी होती है हम नहीं समझ पाते, लेकिन बहुत सारे लोगों के।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਪੰਜਵੇਂ ਦਿਨ ਦੀ ਵੱਡੀ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੀ ਹੋਈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਸੰਘਰਸ਼ ਤਿੱਖਾ ਕਰਨ ਦਾ ਹੁਣ ਐਲਾਨ ਕੀਤਾ ਗਿਆ। ਪੰਜਾਬ BJP ਦੇ ਦਫ਼ਤਰਾਂ ਦੇ ਘਿਰਾਓ ਦਾ ਐਲਾਨ ਕੀਤਾ ਗਿਆ। 3 ਦਸੰਬਰ ਨੂੰ ਪੰਜਾਬ BJP ਦੇ ਦਫ਼ਤਰਾਂ ਦੇ ਅੱਗੇ ਪ੍ਰਦਰਸ਼ਨ ਕੀਤਾ ਜਾਏਗਾ, ਘਿਰਾਓ ਕੀਤਾ ਜਾਏਗਾ। ਇਹ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਐਲਾਨ ਕੀਤਾ ਗਿਆ। 25 ਦਿਨ ਤੋਂ ਵਿਦਿਆਰਥੀ ਧਰਨੇ ਦੇ ਉੱਤੇ ਬੈਠੇ ਹੋਏ ਨੇ। ਵਿਦਿਆਰਥੀ ਜ਼ਾਬਤੇ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਮੋਰਚੇ ਦੇ ਆਗੂਆਂ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿਸਾਨਾਂ ਸਣੇ ਸਾਰੀਆਂ ਜਥੇਬੰਦੀਆਂ ਦਾ ਸਾਨੂੰ ਸਾਥ ਹੈ। ਕਾਬਲੇ ਗੌਰ ਹੈ ਕਿ ਅੱਜ ਵੀ ਯੂਨੀਵਰਸਿਟੀ ਨੂੰ ਪੂਰਨ ਤੌਰ ਦੇ ਉੱਤੇ ਬੰਦ ਰੱਖਿਆ। ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਕਿਸਾਨ ਜਥੇਬੰਦੀਆਂ ਦੀ। ਦਿਨ ਦੀ 6ਵੀਂ ਵੱਡੀ ਖਬਰ ਹੈ, ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਦਿੱਲੀ ਮੋਰਚੇ ਦੇ 5 ਸਾਲ ਪੂਰੇ ਹੋਣ ਦੇ ਉੱਤੇ ਪ੍ਰਦਰਸ਼ਨ ਹੋਇਆ। ਸੈਕਟਰ 43 ਦੇ ਦੁਸਹਿਰਾ ਗਰਾਊਂਡ ਦੇ ਵਿੱਚ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਇਜਾਜ਼ਤ ਮਿਲੀ ਸੀ ਔਰ ਵੱਡਾ ਇਕੱਠ ਉੱਥੇ ਨਜ਼ਰ ਆਇਆ। ਸੂਬੇ ਭਰ ਤੋਂ ਐਸਕੇਐਮ ਦੇ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਸ਼ਾਮਲ ਹੋਏ। ਪ੍ਰਧਾਨ ਮੰਤਰੀ ਤੇ ਸੀਐਮ ਦੇ ਨਾਮ ਦੇ ਉੱਤੇ ਮੰਗ ਪੱਤਰ ਸੌਂਪਿਆ ਗਿਆ ਐਸਡੀਐਮ ਚੰਡੀਗੜ੍ਹ ਤੇ ਪੰਜਾਬ ਸਰਕਾਰ ਦੇ ਜੁਆਇੰਟ ਸੈਕਟਰੀ ਨੂੰ ਔਰ ਕਿਸਾਨ ਅੰਦੋਲਨ ਦੀਆਂ ਪੈਂਡਿੰਗ ਮੰਗਾਂ ਨੂੰ ਲੈ ਕੇ ਰੋਸ ਜਤਾਇਆ ਗਿਆ ਔਰ ਕਿਹਾ ਗਿਆ ਕਿ ਜੋ ਮੰਗਾਂ ਮੰਨੀਆਂ ਗਈਆਂ ਸੀ ਉਸ ਨੂੰ ਲਾਗੂ ਕੀਤਾ ਜਾਵੇ। ਐਮਐਸਪੀ ਦੀ ਗਰੰਟੀ ਸਣੇ ਕਈ ਮੰਗਾਂ ਯਾਦ ਕਰਵਾਈਆਂ ਗਈਆਂ।
ਅੱਜ ਪੰਜਵੀਂ ਜਿਹੜੀ ਸਾਲਗਿਰਹ ਹੈ ਸਾਡੀ, ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਹਾਂ 26 ਨਵੰਬਰ ਵਾਲੇ ਦਿਨ, ਪੂਰੇ ਆਲ ਇੰਡੀਆ ਦੀ ਕਾਲ ਤੇ ਇਹ ਸਾਡੀ ਕਾਲ ਹੈ ਤੇ ਹਿੰਦੁਸਤਾਨ ਦੀਆਂ ਜਿਹੜੀਆਂ ਸਾਰੀਆਂ ਰਾਜਧਾਨੀਆਂ ਦੇ ਵਿੱਚ ਇਹ ਪ੍ਰੋਗਰਾਮ ਅੱਜ ਸਾਡੇ ਹੋ ਰਹੇ ਆ। ਇਹਦੇ ਵਿੱਚ ਜਿੱਥੇ ਤੱਕ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਤੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਉਹਦੇ ਵਿੱਚ ਇੱਕ ਨਵੀਂ ਗੱਲ ਹੋਰ ਐਡ ਹੋਈ ਹੈ ਕਿ ਬਿਜਲੀ ਬਿੱਲ 2025 ਦਾ ਅਸੀਂ ਜ਼ੋਰਦਾਰ ਬਹੁਤ ਵਿਰੋਧ ਕਰਦੇ ਹਾਂ ਤੇ ਉਹਦੇ ਤੇ ਅਸੀਂ ਅੱਗੇ ਕੋਈ ਵਿਸ਼ੇਸ਼ ਐਕਸ਼ਨ ਵੀ ਕਰਾਂਗੇ।